ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ Bhinder ਸਾਹਿਬ।
ਕੀ ਹਾਲ ਚਾਲ ਹੈ?
ਵਧੀਆ, ਕਿਰਪਾ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਆ, ਐਡਰੈਸ ਦੱਸ ਦਿਓ ਆਪਣਾ।
ਹਾਂਜੀ, ਐਡਰੈਸ ਆਪਣਾ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਨਾਮ ਮੇਰਾ ਹੈਪੀ ਹੈ। ਫੋਨ ਨੰਬਰ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਇਸ ਨੰਬਰ ਤੇ WhatsApp ਚੱਲਦਾ।
ਠੀਕ ਆ। ਤੋਕੜ ਗੱਬਣ ਝੋਟੀ ਆ?
ਹਾਂਜੀ ਹਾਂਜੀ ਵੀਰ ਜੀ।
ਕਿੰਨਾ ਦੁੱਧ ਇਹਦੇ ਕੋਲ?
ਇਹਦੇ ਕੋਲ ਵੀ ਅੱਠ ਕਿਲੋ ਦੁੱਧ ਹੈ ਜੀ।
ਅੱਠ ਕਿਲੋ ਦੁੱਧ ਤੇ ਗੱਬਣ ਕਿੰਨੇ ਚਿਰ ਦੀ ਆ?
ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਹੋਈ, ਪੰਜਾਂ ਦੀ ਲ- ਮੰਨ ਕੇ ਲਵੇ।
ਠੀਕ ਆ।
ਹਾਂਜੀ, ਫੁੱਲ ਵੱਡੀ ਹੈ ਵੀਰ।
ਵੱਡੇ ਕੱਦ ਦੀ ਮਾਲਕ ਆ ਜੀ, ਚੰਗੀ ਕੁਆਲਿਟੀ ਵਾਲੀ ਸੋਹਣੀ ਆ ਜੀ ਬਹੁਤ।
ਹਾਂਜੀ, ਛੋਟੀ ਨਹੀਂ ਵੇਲਾ ਵੀ ਕਿੱਥੇ ਆਉਂਦੀ ਕੋਈ ਇਹ ਅਗਲਾ ਕਵੇ।
ਛੋਟੀ ਨਹੀਂ ਗੀ, ਬਹੁਤ ਕੱਦ ਵੱਡਾ ਵਾ।
ਆਹਾ,
ਲਾਗੇ ਐ ਪਤਾ ਲੱਗਣਾ ਫੋਨ 'ਚ ਭਾਵੇਂ ਨਾ ਲੱਗ- ਵੱਡੀ ਲੱਗੇ, ਹਨਾ?
ਹਾਂ ਹਾਂ ਹਾਂ, ਫੁੱਲ ਵੱਡੀ ਆ।
ਤੇ ਆ ਜਿਹੜੀ ਆ ਦੂਜੇ ਨੰਬਰ ਵਾਲੀ ਵੈੜ,
ਇਹ ਵੀ ਚਾਰ ਦੰਦ ਆ, ਦੂਜਾ ਸੂਆ।
ਚਾਰ ਦੰਦ ਵੈੜ।
ਇਹਦੇ ਪੰਦਰਾਂ ਦਿਨ ਨੂੰ ਦਿਨ ਪੂਰੇ ਬਣੂ ਬਣੂ ਬਹੁਤ ਜ਼ਿਆਦੀ ਵੈੜ, ਪੰਦਰਾਂ ਕਿਲੋ ਦੇਈ ਜਾਊਗੀ।
ਠੀਕ ਆ, ਬਹੁਤ ਹੀ ਸੋਹਣੀ ਪਿਓਰ ਸਾਹੀਵਾਲ ਹਨਾ, ਧੁੰਨ ਵਾਲੇ।
ਪਿਓਰ ਸਾਹੀਵਾਲ ਤੋਂ ਵੇਲੋ। ਹਾਂਜੀ।
ਜੀ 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 ਜੀ। ਆਹ ਤੋਕੜ,
ਇਹ ਤੋਕੜਾ ਵੀਰੇ ਵੀ ਸਾਹੀਵਾਲ ਦੀ ਆਉਂਦੀ, ਇਹਦੇ ਕੋਲ ਅੱਠ ਕਿਲੋ ਸੱਤ ਦੀ ਗਰੰਟੀ।
ਠੀਕ ਆ, ਸੱਤ ਕਿਲੋ ਦੁੱਧ ਤਾਂ ਮੁੱਲ ਕਿੰਨਾ ਇਹਦਾ?
ਹਾਂਜੀ, ਮੁੱਲ ਵੀਰੇ ਮੁੱਲ ਪੰਜੀ ਛੱਬੀ ਜੋ ਮਾਰੀਏ, ਵੀਹ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ ਹੀ ਹੋਣੀ।
ਅੱਛਾ, ਵੀਹ ਹਜ਼ਾਰ ਚੋਂ ਦੋ ਸੌ ਛੋੜ ਹੋ ਜੂਗੀ।
ਹਾਂਜੀ।
ਤਿੰਨ ਪਸ਼ੂ ਆ, ਲਾ ਲਿਓ ਵੀਰ ਨੂੰ ਫੋਨ, ਫੁੱਲ ਵੀਡੀਓ ਚੜ ਜਾਣੀ ਆ, ਕੱਲੀ ਕੱਲੀ ਤੋਰ ਕੇ ਦਿਖਾਈ ਆ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।